ओ मेरी महबूबा महबूबा महबूबा, तुझे जाना है तो जा, तेरी मर्जी मेरा क्या, पर देख तू जो रूठ कर चली जाएगी, तेरे जाते ही मेरे मरने की खबर जाएगी। ओ मेरी महबूबा।
जिंदगी की तलाश में हम मौत के कितने पास आ गए।
ਸਾਡੇ ਸੀਨੀਅਰ ਸਿਟੀਜ਼ਨ ਗਰੁੱਪ ਦੇ ਲਈ ਅਸੀਂ ਸਾਰੇ ਪਰਿਵਾਰ ਇੱਥੇ ਮਿਊਜ਼ਿਕ ਦਾ ਅਸੀਂ ਬਹੁਤ ਅੱਛਾ ਆਨੰਦ ਮਾਣਦੇ ਹਾਂ ਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਇੱਥੇ ਮਾਂ-ਬਾਪ ਸਾਡੇ ਆ ਕੇ ਸੀਨੀਅਰ ਸਿਟੀਜ਼ਨ ਬੜੇ ਖੁਸ਼ ਹੁੰਦੇ ਨੇ।
बहारो फूल बरसाओ, मेरा महबूब आया है, ਮੇਰਾ ਮਹਿਬੂਬ ਆਇਆ ਹੈ। ਪੈਂਤੀ ਮੈਂਬਰ ਹੈਗੇ ਜਿਹੜੇ ਅਸੀਂ ਗਾਣੇ ਗਾਉਂਦੇ ਹਾਂ ਇੱਥੇ, ਔਰ ਆਪਣੇ ਆਪ ਨੂੰ ਜਦੋਂ ਇੱਥੇ ਆ ਜਾਂਦੇ ਟੈਨਸ਼ਨ ਮੁਕਤ ਸਮਝਦੇ ਹਾਂ ਅਸੀਂ ਕਿ ਸਾਨੂੰ ਬਿਮਾਰੀਆਂ ਤੋਂ, ਇਹਨਾਂ ਚੀਜ਼ਾਂ ਤੋਂ, ਜਿਹੜਾ ਘਰ ਦੇ ਵਿੱਚ ਵੀ ਟੈਨਸ਼ਨਾਂ ਹੁੰਦੀਆਂ, ਇੱਥੇ ਆ ਕੇ ਅਸੀਂ ਸਾਰੀਆਂ ਟੈਨਸ਼ਨਾਂ ਤੋਂ ਮੁਕਤ ਹੋ ਜਾਂਦੇ ਹਾਂ।
प्यार भरा दिल कभी ना तोड़ो, इस दिल में दिलबर रहता।
ਅਸੀਂ ਗਾਣੇ ਇਹੀ ਗਾਉਂਦੇ ਹਾਂ ਜਿਹੜੇ ਸਦਾ ਬਹਾਰ ਗਾਣੇ ਹੋਣ, ਔਰ ਸਾਡੀਆਂ ਜਿਹੜੇ ਹੈਗੇ ਰੂਹ ਦੀ ਖੁਰਾਕ ਹੈਗੀ ਹੈ। ਅਸੀਂ ਜਿੰਨੇ ਬੰਦੇ ਬੈਠੇ ਆ, ਅਸੀਂ ਇੱਥੇ ਆ ਕੇ ਸਭ ਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਤਪੱਸਿਆ ਕਰਦੇ ਆ ਕਿ ਸਾਡਾ ਗਾਣਾ ਦੂਜਾ ਆਵੇ, ਸਾਡਾ ਤੀਜਾ ਆਵੇ। ਜਦ ਤੱਕ ਸਾਡਾ ਢਿੱਡ ਨਹੀਂ ਭਰਦਾ, ਅਸੀਂ ਜਾਂਦੇ ਨਹੀਂ ਇੱਥੋਂ।
ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਤੈਨੂੰ ਕਿ ਲੱਗੇ ਤੇ ਤੂੰ ਜਾਣੇ, ਨੰਗੇ ਬਦਨ ਮੇਰੇ ਮਾਰਨ ਸ਼ਮਕਾਂ ਤੇ ਮੇਰੇ ਰੋਂਦੇ ਨੈਣ ਨਿਮਾਣੇ। ਉਹ ਪਹਿਲੇ ਮੇਰਾ ਹੋ ਕੇ
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਦੇ ਸਲੇਮ ਟਾਬਰੀ ਇਲਾਕਾ ਹਲਕਾ ਨਾਰਥ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਸੀਨੀਅਰ ਸਿਟੀਜ਼ਨ ਜਿਹੜੇ ਉਹ ਆਪਣੇ ਟਾਈਮ ਬਤੀਤ ਕਰਨ ਵਾਸਤੇ, ਆਪਣਾ ਟਾਈਮ ਪਾਸ ਕਰਨ ਵਾਸਤੇ ਆਪਸ ਦੇ ਵਿੱਚ ਮਿਊਜ਼ਿਕ ਲਵਰ ਇੱਕ ਉਹਨਾਂ ਨੇ ਨਾਮ ਦਿੱਤਾ ਐਸੋਸੀਏਸ਼ਨ ਦਾ, ਐਸੋਸੀਏਸ਼ਨ ਵੀ ਕਿਹਾ ਜਾ ਸਕਦਾ ਹੈ, ਤੇ ਮਿਊਜ਼ਿਕ ਲਵਰ ਉਹ ਖੁਦ ਵੀ ਨੇ। ਉਹਨਾਂ ਵੱਲੋਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਗੀਤ ਗਾ ਕੇ, ਗਾਣੇ ਜਿਹੜੇ ਆ ਉਹ ਸੁਣਾ ਕੇ, ਉਸ ਤੋਂ ਬਾਅਦ ਦਿਲ ਨੂੰ ਜਿਹੜਾ ਦਿਲਾਸਾ ਵੀ ਦਿੱਤਾ ਜਾਂਦਾ ਹੈ ਤੇ ਟਾਈਮ ਵੀ ਪਾਸ ਕੀਤਾ ਜਾਂਦਾ ਹੈ। ਤਾਂ ਦੱਸਦੇ ਕਿ ਹਲਕਾ ਨਾਰਥ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ ਇਸ ਮੁਹਿੰਮ ਦੀ। ਇੱਕ ਪਾਸੇ ਮੁਹਿੰਮ ਵੀ ਹੈ, ਕਿਉਂਕਿ ਜੇਕਰ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਹੜੇ ਪਰਿਵਾਰ ਦੇ ਵਿੱਚ ਬਜ਼ੁਰਗ ਨੇ, ਉਹ ਆਪਣੇ ਘਰਾਂ ਦੇ ਵਿੱਚ ਬਹਿ ਕੇ ਕਿਤੇ ਨਾ ਕਿਤੇ ਬੋਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਵੀ ਸੂਝਦਾ ਨਹੀਂ ਹੈਗਾ। ਪਰ ਹਲਕਾ ਨਾਰਥ ਦੇ ਵਿੱਚ ਇੱਕ ਟੀਮ ਵੱਲੋਂ ਇੱਕ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ, ਗੱਲਬਾਤ ਕਰ ਲੈਂਦੇ ਆ ਉਹ ਮੁਹਿੰਮ ਦੇ ਜਿਹੜੇ ਪ੍ਰਧਾਨ ਨੇ, ਜਾਣਕਾਰੀ ਲਵਾਂਗੇ। ਇਹ ਬਹੁਤ ਹੀ ਵਧੀਆ, ਬਹੁਤ ਹੀ ਹੋਣਹਾਰ ਇੱਕ Song ਜਿਹੜਾ ਉਹਨਾਂ ਵੱਲੋਂ ਗਾਇਆ ਜਾਂਦਾ ਵਾ। ਸਾਹਮਣੇ ਤਸਵੀਰ ਜਿਹੜੀ ਹੈ ਉਹ ਲੱਗੀ ਹੋਈ ਹੈ। ਇਹ ਕਿਸੇ ਆਪਣੇ ਪਹਿਚਾਨ ਦੇ ਮੁਹਤਾਜ ਨਹੀਂ। ਉਹ ਤਸਵੀਰਾਂ ਦੇਖ ਸਕਦੇ ਹੋ ਕਿ ਪੁਰਾਣੀ ਯਾਦਾਂ ਜਿਹੜੀਆਂ ਨੇ ਉਹ ਤਾਜ਼ੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਖੁਦ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਵਿੱਚ ਕਿਸ ਤਰੀਕੇ ਪੁਰਾਣੀਆਂ ਯਾਦਾਂ ਜਦੋਂ ਆਪਣੇ ਆਵਾਜ਼ ਜਿਹੜਾ ਤੁਹਾਡੇ ਸਾਹਮਣੇ ਰੱਖਦੇ ਨੇ ਤਾਂ ਉਸ ਤੋਂ ਬਾਅਦ ਕੀ ਕੁਝ ਦੇਖਣ ਨੂੰ ਮਿਲਦਾ। ਗੱਲਬਾਤ ਕਰ ਲੈਂਦੇ ਆ। ਸਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਸਿੰਘ ਸੰਧੂ।
ਜੀ, ਅਸੀਂ ਕਿਸ ਥਾਂ ਤੇ ਖੜੇ ਆ, ਕਿਸ ਪਾਰਕ ਦੇ ਵਿੱਚ ਖੜੇ ਆ?
ਇਹ ਸਲੇਮ ਟਾਪਰੀ ਜੀ ਪਾਰਕ ਦਾ ਨਾਂ ਹੈਗਾ ਤੇ ਸਾਨੂੰ ਇਹ ਮਤਲਬ ਚੌਧਰੀ ਮਤਲਬ ਬੱਗਾ ਨੇ ਸਾਨੂੰ ਸ਼ੈੱਡ ਬਣਾ ਕੇ ਦਿੱਤਾ ਤੇ ਅਮਨ ਬੱਗਾ ਖੁਰਾਣਾ ਸਾਡੇ ਕੌਂਸਲਰ ਨੇ, ਉਹਨਾਂ ਨੇ ਸਾਨੂੰ ਇਹ ਸ਼ੈੱਡ ਬਣਾ ਕੇ ਦਿੱਤਾ ਸਿਰਫ ਗਾਇਕੀ ਦੇ ਲਈ।
ਜੀ ਜੀ
ਔਰ ਅਸੀਂ ਸਾਰੇ ਮੈਂਬਰ, ਜਿਵੇਂ ਸਾਡੇ ਪ੍ਰਧਾਨ ਜੀ ਨੇ ਬਬਲਾ ਸ਼ਰਮਾ ਜੀ, ਮੈਂ ਕੈਸ਼ੀਅਰ ਹਾਂ ਅਸ਼ੋਕ ਸਿੰਘ, ਬਾਕੀ ਸਾਡੀ ਟੀਮ ਸਾਰੀ ਹੈਗੀ ਹੈ ਜਿਨ੍ਹਾਂ ਦੇ ਨਾਂ ਲਈਏ ਤਾਂ ਬਹੁਤ ਲੰਬੀ ਚੌੜੀ ਹੋ ਜਾਣੀ ਹੈ। ਤੇ ਅਸੀਂ ਪੈਂਤੀ ਮੈਂਬਰ ਹੈਗੇ ਜਿਹੜੇ ਅਸੀਂ ਗਾਣੇ ਗਾਉਂਦੇ ਹਾਂ ਇੱਥੇ, ਔਰ ਆਪਣੇ ਆਪ ਨੂੰ ਜਦੋਂ ਇੱਥੇ ਆ ਜਾਂਦੇ ਟੈਨਸ਼ਨ ਮੁਕਤ ਸਮਝਦੇ ਹਾਂ ਅਸੀਂ ਕਿ ਸਾਨੂੰ ਬਿਮਾਰੀਆਂ ਤੋਂ, ਇਹਨਾਂ ਚੀਜ਼ਾਂ ਤੋਂ, ਜਿਹੜਾ ਘਰ ਦੇ ਵਿੱਚ ਵੀ ਟੈਨਸ਼ਨਾਂ ਹੁੰਦੀਆਂ, ਇੱਥੇ ਆ ਕੇ ਅਸੀਂ ਸਾਰੀਆਂ ਟੈਨਸ਼ਨਾਂ ਤੋਂ ਮੁਕਤ ਹੋ ਜਾਂਦੇ ਹਾਂ।
ਮਤਲਬ ਇਹ ਜਿਹੜਾ ਹਲਕਾ ਨਾਰਥ ਦੇ ਵਿੱਚ ਇੱਕ ਮੁਹਿੰਮ ਚਾਲੂ ਕਰ ਦਿੱਤੀ ਗਈ, ਤੁਸੀਂ ਆਪਸ ਦੇ ਵਿੱਚ ਖੁਦ ਸੋਚਿਆ ਸੀਗਾ, ਉਸ ਤੋਂ ਬਾਅਦ ਸ਼ੈੱਡ ਵਗੈਰਾ ਪਏ ਨੇ ਕਿ ਪਹਿਲਾਂ ਸ਼ੈੱਡ ਪਏ ਉਸ ਤੋਂ ਬਾਅਦ ਸ਼ੁਰੂਆਤ ਕੀਤੀ?
ਨਹੀਂ ਨਹੀਂ, ਪਹਿਲਾਂ ਅਸੀਂ ਗਾਉਂਦੇ ਸੀ ਰੋਜ਼ ਗਾਰਡਨ ਦੇ ਵਿੱਚ, ਫਿਰ ਅਸੀਂ ਕਿਹਾ ਕਿ ਸਾਡਾ ਸਾਨੂੰ ਬਹੁਤ ਦੂਰ ਪੈਂਦਾ, ਫਿਰ ਅਸੀਂ ਆਪਣੇ ਐਮ ਐਲ ਏ ਸਾਹਿਬ ਨੂੰ ਕਿਹਾ, ਬੇਨਤੀ ਕੀਤੀ ਹੈ, ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਨੂੰ ਇਹ ਸ਼ੈੱਡ ਬਣਾ ਕੇ ਦਿੱਤਾ ਜੀ।
ਜੀ। ਹੁਣ ਇਸ ਸ਼ੈੱਡ ਦੇ ਥੱਲੇ ਤਕਰੀਬਨ ਕਿੰਨੇ ਕੇ ਬਜ਼ੁਰਗ ਲੋਕ ਨੇ, ਤੁਸੀਂ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੂੰ ਕਿਹਾ ਜਾ ਸਕਦਾ, ਤਕਰੀਬਨ ਸਭ ਤੋਂ ਘੱਟ ਉਮਰ ਕਿਹਦੀ ਹੋਊਗੀ?
ਸਾਡੇ ਕੋਲ ਸੱਠ ਸੱਤਰ ਆਦਮੀ ਅਸੀਂ ਜੁੜੇ ਹੋਏ ਹਾਂ ਜੀ।
ਜੀ
ਜਿਹੜੀ ਘੱਟ ਦੀ ਤਾਂ ਅਸੀਂ ਕਹਿ ਨਹੀਂ ਸਕਦੇ, ਘੱਟ ਤਾਂ ਸਾਡੇ ਕੋਲ ਪੱਚੀ ਤੀਹ ਸਾਲ ਦਾ ਵੀ ਹੋਣਾ, ਤੇ ਸਾਡੇ ਵਰਗੇ ਬੰਦੇ ਜਿਹੜੇ ਹੈਗੇ ਸਤਾਹਠ ਅਠਾਹਠ ਸਾਲ ਵਾਲੇ ਵੀ ਹੈਗੇ ਆ, ਤੇ ਹੁਣ ਸਾਰੇ ਤਰ੍ਹਾਂ ਦੇ ਬੰਦੇ ਸਾਡੇ ਕੋਲ ਹੈਗੇ ਆ ਜੀ।
ਜੀ ਸੀਨੀਅਰ ਸਿਟੀਜ਼ਨ ਜ਼ਿਆਦਾਤਰ ਹੈ।
ਜਾਂ ਜ਼ਿਆਦਾ ਅਸੀਂ ਸੀਨੀਅਰ ਸਿਟੀਜ਼ਨ ਹਾਂ।
ਮਤਲਬ ਇਹ ਕੀ ਸੋਚਿਆ ਸੀਗਾ, ਕਿਉਂ ਸ਼ੁਰੂਆਤ ਕੀਤੀ? ਪੁਰਾਣੇ ਓਲਡ Song ਜਿਹੜੇ ਗਾ ਰਹੇ ਹੋ, ਗਾਣੇ ਗਾ ਰਹੇ ਹੋ ਪੁਰਾਣੇ ਜ਼ਮਾਨੇ ਦੇ, ਉਹ ਗਾਣੇ ਗਾ ਕੇ ਕਿੱਦਾਂ ਮਤਲਬ ਫੀਲ ਹੋ ਰਿਹਾ?
ਦੇਖੋ, ਜਦੋਂ ਅਸੀਂ ਬੱਚੇ ਸੀ ਨਾ, ਉਦੋਂ ਵੀ ਗਾਣਾ ਇਹੀ ਚੱਲਦਾ ਸੀ, ਬਹਾਰੋ ਫੂਲ ਬਰਸਾਓ ਮੇਰਾ ਮਹਿਬੂਬਾ ਆਇਆ।
ਇੱਕ ਵਾਰੀ ਇਹ ਇੱਕ ਵਾਰੀ ਆਪਣੇ ਉਸ ਰਾਗ ਦੇ ਵਿੱਚ ਗਾ ਕੇ ਸੁਣਾਓ
ਕੱਲ੍ਹ ਨੂੰ, ਹਾਂਜੀ ਹਾਂਜੀ ਦੱਸੋ। ਬਹਾਰੋ ਫੂਲ ਬਰਸਾਓ ਮੇਰਾ ਮਹਿਬੂਬ ਆਇਆ ਹੈ, ਮੇਰਾ ਮਹਿਬੂਬ ਆਇਆ ਹੈ। ਇਹ ਗਾਣਾ ਜਿਹੜਾ ਇੰਨਾ ਪਾਪੂਲਰ ਹੈ ਨਾ, ਅਸੀਂ ਆਪਣੇ ਦੇਖਦੇ ਰਹੇ ਹਾਂ ਬਜ਼ੁਰਗਾਂ ਤੋਂ, ਔਰ ਤੁਹਾਡੇ ਵੀ ਕੱਲ੍ਹ ਨੂੰ ਬੱਚੇ ਹੋਣਗੇ, ਜਦੋਂ ਤੁਸੀਂ ਜਾਓਗੇ ਨਾ ਵਹੁਟੀ ਲੈ ਕੇ ਆਓਗੇ, ਉਦੋਂ ਤੁਹਾਡੇ ਗਾਣਾ ਇਹੀ ਚੱਲੂਗਾ।
ਜੀ।
ਅਸੀਂ ਗਾਣੇ ਇਹੀ ਗਾਉਂਦੇ ਹਾਂ ਜਿਹੜੇ ਸਦਾ ਬਹਾਰ ਗਾਣੇ ਹੋਣ, ਔਰ ਸਾਡੀਆਂ ਜਿਹੜੇ ਹੈਗੇ ਰੂਹ ਦੀ ਖੁਰਾਕ ਹੈਗੀ ਹੈ। ਅਸੀਂ ਜਿੰਨੇ ਬੰਦੇ ਬੈਠੇ ਹਾਂ, ਅਸੀਂ ਉੱਥੇ ਆ ਕੇ ਸਭ ਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਤਪੱਸਿਆ ਕਰਦੇ ਹਾਂ ਕਿ ਸਾਡਾ ਗਾਣਾ ਦੂਜਾ ਆਵੇ, ਸਾਡਾ ਤੀਜਾ ਆਵੇ। ਜਦ ਤੱਕ ਸਾਡਾ ਢਿੱਡ ਨਹੀਂ ਭਰਦਾ ਅਸੀਂ ਜਾਂਦੇ ਨਹੀਂ ਇੱਥੋਂ।
ਮਤਲਬ ਇਹ ਜਿਹੜੇ ਪੁਰਾਣੇ ਗਾਣੇ ਨੇ, ਓਲਡ Songs, ਇਹ ਅੱਜ ਵੀ ਜੇਕਰ ਸ਼ਾਦੀ ਵਿਆਹਾਂ ਹੁੰਦੀਆਂ ਨੇ ਉਹਦੇ ਵਿੱਚ ਵੀ ਜਦੋਂ ਕਿਤੇ ਨਾ ਕਿਤੇ ਸੁਣਨ ਨੂੰ ਮਿਲਦਾ, ਪੁਰਾਣੇ ਗਾਣੇ ਸੁਣਨ ਨੂੰ ਮਿਲਦੇ, ਮਤਲਬ ਇਹ ਜਿਹੜੀ ਪੁਰਾਣੀਆਂ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਕੀਤਾ ਜਾ ਰਿਹਾ, ਉਹਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖਿਆ ਜਾ ਰਿਹਾ।
ਬਿਲਕੁਲ ਬਿਲਕੁਲ, ਸਿਹਤ ਦਾ ਵੀ ਖਿਆਲ ਰੱਖਿਆ ਜਾਂਦਾ ਜੀ, ਯਾਦਾਂ ਵੀ ਤਾਜ਼ੀਆਂ ਹੁੰਦੀਆਂ ਨੇ। ਇਹ ਸਾਡੇ ਸ਼ਹਿਰ ਦੇ ਵਿੱਚ ਚਾਰ ਪੰਜ ਥਾਵਾਂ ਤੇ ਸਾਡੇ ਚੱਲਦੇ ਰਹਿੰਦੇ ਪ੍ਰੋਗਰਾਮ। ਇਸ ਤੋਂ ਬਾਅਦ ਜਿਵੇਂ ਰੋਜ਼ ਗਾਰਡਨ ਹੈ, ਮਿੰਨੀ ਰੋਜ਼ ਗਾਰਡਨ ਹੈ, ਹੋਰ ਪਾਸੇ ਰੱਖ ਬਾਗ ਹੈਗਾ। ਪਰ ਇਹ ਸਾਨੂੰ ਜਿਹੜਾ ਬੱਗਾ ਸਾਹਿਬ ਨੇ ਸਾਨੂੰ ਬਣਾ ਕੇ ਦਿੱਤਾ, ਇਹ 'ਚ ਸਾਡੀ ਤਾਂ ਸਮਝ ਲਓ ਰੂਹ ਦੀ ਖੁਰਾਕ ਹੈਗੀ, ਸਾਨੂੰ ਮਿਲਦੀ ਪਈ ਹੈ, ਔਰ ਇਹਨਾਂ ਨਾਲ ਅਸੀਂ ਜਿੰਦਾ। ਜੇ ਸਾਡੇ ਕੋਲ ਇਹ ਨਹੀਂ ਹੈਗਾ ਤਾਂ ਸਾਡੇ ਕੋਲ ਕੁਛ ਵੀ ਹੈ ਨਹੀਂ।
ਬਾਕੀ ਸਾਡੇ ਪ੍ਰਧਾਨ ਜੀ ਨੇ ਬਬਲਾ ਸ਼ਰਮਾ ਜੀ, ਇਹ ਤੁਹਾਨੂੰ ਆਪਣੇ ਵਿਚਾਰ ਦੱਸਣਗੇ।
ਜੀ। ਬਿਲਕੁਲ, ਸੋ ਦੱਸਦੇ ਕਿ ਸਦਾ ਬਹਾਰ ਗਾਣੇ ਜਿਹੜੇ ਨੇ, ਪੁਰਾਣੇ ਗਾਣੇ ਜਿਨ੍ਹਾਂ ਨੂੰ ਕਿਹਾ ਜਾਂਦਾ, ਦੱਸਦੇ ਓਲਡ is gold, ਜਿਹੜਾ ਪੁਰਾਣਾ ਵਾ ਸੋਨਾ ਸੋਨਾ ਹੀ ਹੁੰਦਾ। ਗੱਲਬਾਤ ਕਰ ਲੈਂਦੇ ਹਾਂ ਹੋਰ ਜਿਹੜੇ ਲੋਕ ਨੇ, ਜਾਣਕਾਰੀ ਲਵਾਂਗੇ। ਪ੍ਰਧਾਨ ਜੀ, ਨਾਮ ਕੀ ਆ ਪੂਰਾ?
ਬਬਲਾ ਸ਼ਰਮਾ ਜੀ।
ਜੀ, ਬਹੁਤ ਹੀ ਵਧੀਆ ਮਾਈਕ ਫੜਿਆ ਸੀਗਾ, ਕਾਫੀ ਸੋਹਣੀ ਆਵਾਜ਼। ਇੱਕ ਵਾਰੀ ਬਗੈਰ ਮਾਈਕ ਨਾਲ ਗਾ ਕੇ ਸੁਣਾਓਗੇ ਸਾਡੇ ਮਾਈਕ?
ਕਿਹੜਾ ਗੀਤ ਸੁਣਾਉ?
ਬੋਲੋ ਬੋਲੋ, ਕੁਝ ਵੀ।
जिंदगी की तलाश में हम मौत के कितने पास आ गए, जब ये सोचा तो घबरा गए, आ गए हम कहाँ आ गए।
ਬਿਲਕੁਲ, ਬਹੁਤ ਹੀ ਖੂਬਸੂਰਤ ਆਵਾਜ਼। ਦੱਸਦੇ ਕਿ ਜਿਹੜੇ ਬਜ਼ੁਰਗ ਨੇ ਉਹ ਆਪਣੀ ਆਵਾਜ਼ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕਿਸ ਤਰੀਕੇ ਪ੍ਰਗਟ ਕਰ ਰਹੇ ਨੇ, ਤੇ ਨਾਲ ਨਾਲ ਆਪਣੀ ਆਵਾਜ਼ ਦੇ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖਣੇ ਨੇ, ਕਿਉਂਕਿ ਜੇਕਰ ਸਿਹਤ ਵਿਭਾਗ ਦੀ ਗੱਲ ਕਰੀਏ ਤੇ ਕਿਤੇ ਨਾ ਕਿਤੇ ਇਸ ਤਰੀਕੇ ਵੀ ਪਾਰਕਾਂ ਦੇ ਵਿੱਚ ਆ ਕੇ ਆਪਣੇ ਸਿਹਤ ਦਾ ਖਿਆਲ ਰੱਖਿਆ ਜਾ ਸਕਦਾ ਹੈ। ਗੱਲਬਾਤ ਕਰਦੇ ਹੋਰ ਵੀ, ਕਾਫੀ ਸੋਹਣੀ ਆਵਾਜ਼ ਜਿਹੜੀ ਤੁਹਾਡੀ ਵੀ ਸੀਗੀ। ਮੈਡਮ, ਕੀ ਕਹਿਣਾ ਚਾਹੋਗੇ? ਤੁਸੀਂ ਮਾਈਕ ਫੜਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ Song ਗਾ ਰਹੇ ਸੀਗੇ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਭਰਾਵਾਂ ਨੂੰ ਸੁਰ ਸੰਗੀਤ ਲਵਰ ਵੱਲੋਂ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੀ ਹਾਂ ਜੀ। ਸੋ ਇੱਥੇ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਸਾਡੇ ਸੀਨੀਅਰ ਸਿਟੀਜ਼ਨ ਗਰੁੱਪ ਦੇ ਲਈ ਅਸੀਂ ਸਾਰੇ ਪਰਿਵਾਰ ਇੱਥੇ ਮਿਊਜ਼ਿਕ ਦਾ ਅਸੀਂ ਬਹੁਤ ਅੱਛਾ ਆਨੰਦ ਮਾਣਦੇ ਹਾਂ ਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਇੱਥੇ ਮਾਂ-ਬਾਪ ਸਾਡੇ ਆ ਕੇ ਸੀਨੀਅਰ ਸਿਟੀਜ਼ਨ ਬੜੇ ਖੁਸ਼ ਹੁੰਦੇ ਨੇ ਔਰ ਅਸੀਂ ਉਹਨਾਂ ਨੂੰ ਗਾ ਕੇ ਖੁਸ਼ਹਾਲ ਕਰਦੇ ਹਾਂ।
ਸਰ, ਕੀ ਲੱਗਦਾ ਨਹੀਂ ਹੈਗਾ ਕਿ ਇਹ ਇੱਕ ਪਾਸੇ ਹਲਕਾ ਨਾਰਥ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਚੱਲਣਾ ਸ਼ੁਰੂ ਹੋ ਚੁੱਕਿਆ, ਹਲਕਾ ਨਾਰਥ ਤੋਂ ਬਾਅਦ ਇਹ ਹੋਰ ਵੀ ਇਲਾਕਿਆਂ ਦੇ ਵਿੱਚ, ਹੋਰ ਵੀ ਸ਼ਹਿਰਾਂ ਦੇ ਵਿੱਚ ਇਹ ਚੱਲਣਾ ਚਾਹੀਦਾ, ਜਿੱਥੇ ਬਜ਼ੁਰਗ ਲੋਕ ਆਪਣੇ ਘਰਾਂ ਦੇ ਵਿੱਚ ਬੋਰ ਹੁੰਦੇ ਨੇ, ਉਹ ਨਾ ਬੋਰ ਹੋਣ ਤੇ ਆ ਕੇ ਆਪਸ ਦੇ ਵਿੱਚ ਬੈਠਣ ਤੇ ਉਹਨਾਂ ਦੀ ਜਿਹੜੀ ਸਿਹਤ ਹੈ ਕਾਫੀ ਕਿਤੇ ਨਾ ਕਿਤੇ ਠੀਕ ਹੋਊ?
ਬਿਲਕੁਲ ਸਹੀ ਕਹਿ ਰਹੇ ਹੋ। ਇਹ ਜੋ ਗਾਇਕੀ ਹੈਗੀ ਹੈ, ਇਹ ਸਾਨੂੰ ਸਾਡੇ ਸਬਾਕੇ ਸਾਰਿਆਂ ਦੀ ਰੂਹ ਦੀ ਖੁਰਾਕ ਹੈ। ਮੈਂ ਬਾਕੀਆਂ ਬਾਰੇ ਕੀ ਕਹਿਣਾ, ਮੈਂ ਆਪਣੇ ਬਾਰੇ ਕਹਿਣਾ। ਸਤੱਤਰ ਵਿੱਚ ਫਿਲਮ ਆਈ ਸੀਗੀ ਧਰਮਵੀਰ, ਉਹਦੇ ਵਿੱਚ ਇੱਕ ਗਾਣਾ ਸੀਗਾ ਓ ਮੇਰੀ ਮਹਿਬੂਬਾ। ਉਦੋਂ ਮੈਂ ਚੌਥੀ 'ਚ ਪੜ੍ਹਦਾ ਸੀਗਾ ਤੇ ਮੈਂ ਪਹਿਲੀ ਵਾਰੀ ਗਾਇਆ ਸੀਗਾ ਉੱਥੇ, ਓ ਮੇਰੀ ਮਹਿਬੂਬਾ ਮਹਿਬੂਬਾ ਮਹਿਬੂਬਾ, ਤੁਝੇ ਜਾਣਾ ਹੈ ਤੋ ਜਾ, ਤੇਰੀ ਮਰਜ਼ੀ ਮੇਰਾ ਕਿਆ, ਪਰ ਦੇਖ ਤੂੰ ਜੋ ਰੂਠ ਕਰ ਚਲੀ ਜਾਏਗੀ, ਤੇਰੇ ਜਾਤੇ ਹੀ ਮੇਰੇ ਮਰਨੇ ਕੀ ਖਬਰ ਜਾਏਗੀ, ਓ ਮੇਰੀ ਮਹਿਬੂਬਾ।
ਇੱਕ ਵਾਰੀ
ਇਹ ਮੈਂ ਚੌਥੀ ਦੇ ਵਿੱਚ, ਉਦੋਂ ਮੈਂ ਸ਼ਾਇਦ ਗਿਆਰਾਂ ਕੁ ਸਾਲ ਦਾ ਸੀਗਾ ਜਦੋਂ ਫਿਲਮ ਆਈ ਸੀਗੀ, ਤੇ ਮੈਂ ਕਲਾਸ ਸਿੰਗਰ ਸੀਗਾ।
ਤੇ ਮੈਂ ਆਪਣੇ ਘਰ ਵਿੱਚ ਵੀ ਗਾਉਂਦਾ ਹੁੰਦਾ ਸੀਗਾ, ਸੁਣਦਾ ਹੁੰਦਾ ਸੀਗਾ। ਮੇਰੇ ਘਰ ਦੇ ਕਹਿੰਦੇ ਸੀ ਇਹ ਡੈਡੀ ਨੂੰ ਕੀ ਹੋਇਆ ਜਾਵੇ, ਇਹ ਪੁਰਾਣੇ ਗਾਣੇ ਸੁਣਦਾ ਰਹਿੰਦਾ। ਪਰ ਮੈਂ ਇੱਕ ਵਾਰੀ ਰੱਖਬਾ ਗਿਆ ਤੇ ਉੱਥੇ ਇਹ ਗਾਣੇ ਲੱਗੇ ਹੋਏ ਸੀਗੇ। ਉੱਥੇ ਬਿੱਟੂ ਚਾਵਲਾ ਸੀਗਾ, ਉਹ ਕਿੰਨਾ ਕਰਦਾ ਪਿਆ ਸੀ ਤੇ ਮੈਂ ਮੈਂ ਦੇਖਿਆ ਤੇ ਮੈਨੂੰ ਬੜਾ ਲੱਗਾ। ਮੇਰੇ ਘਰਦਿਆਂ ਨੇ ਮੈਨੂੰ ਐਪਰੀਸ਼ੀਏਟ ਕੀਤਾ, ਅਸੀਂ ਉੱਥੇ ਜਾ ਕੇ ਗਾਏ। ਤੇ ਉਸ ਤੋਂ ਬਾਅਦ ਫਿਰ ਆਪਾਂ ਕਿੰਨਾ ਰੋਜ਼ ਗਾਰਡਨ, ਫਿਰ ਹਰ ਪਾਸੇ ਜਦੋਂ ਸਾਰੇ ਪਾਸੇ, ਤੇ ਫਿਰ ਇੱਥੇ ਬੱਗਾ ਸਾਹਿਬ ਨੇ ਕਿੰਨਾ ਮਤਲਬ ਸਾਨੂੰ ਇਹ ਬਣਾ ਕੇ ਦਿੱਤਾ। ਇਹਦੇ ਵਿੱਚ ਕੀ ਇਹ ਹੁਣ ਮੇਰੇ ਘਰ ਦੇ ਵਿੱਚ ਜਦੋਂ ਕੋਈ ਬਰਥਡੇ ਹੁੰਦਾ ਹੋਵੇ ਜਾਂ ਪਾਰਟੀ ਹੁੰਦੀ ਹੈ, ਮੇਰੀ ਰਿਟਾਇਰਮੈਂਟ ਪਾਰਟੀ ਵੀ ਸੀਗੀ, ਉਦੋਂ ਹੀ ਮੈਂ ਇਹ ਸਾਰੇ ਭੈਣ ਭਰਾਵਾਂ ਨੂੰ ਬੁਲਾ ਕੇ ਉੱਥੇ ਘਰ ਦੇ ਵਿੱਚ ਵੀ ਕਿਨਾ ਇਹ ਪ੍ਰੋਗਰਾਮ ਕਰਦਾ ਵਾਂ।
ਲੱਗਦਾ ਨਹੀਂ ਹੈਗਾ ਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹ ਕਾਫੀ ਜ਼ਿਆਦਾ ਹਟ ਚੁੱਕੀ ਹੈ, ਬਦਲ ਚੁੱਕੀ ਹੈ? ਜਿਹੜੇ ਪੁਰਾਣੇ ਖਿਆਲਾਤ ਨੇ, ਪੁਰਾਣੇ ਸੌਂਗਸ ਨੇ ਜਾਂ ਪੁਰਾਣੇ ਤਰੀਕੇ ਨਾਲ ਜੀਣਾ ਜਿਹੜਾ ਸੀਗਾ, ਉਹ ਅੱਜ ਦੇ ਸਮੇਂ ਦੇ ਵਿੱਚ ਕਾਫੀ ਚੇਂਜ ਹੋ ਚੁੱਕਿਆ ਹੈ, ਤੇ ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਹੈ?
ਇਹ ਕਿਨਾ ਮੁਹੰਮਦ ਰਫੀ, ਕਿਸ਼ੋਰ ਕੁਮਾਰ, ਲਤਾ ਮੰਗੇਸ਼ਕਰ ਨੂੰ ਆਪਾਂ ਕਹਿੰਦੇ ਸੁਣਦੇ ਆ। ਇਹ ਕਿਨਾ ਹੋਏਗਾ, ਠੀਕ ਹੈ, ਅੱਜ ਦੇ ਹਿਸਾਬ ਨਾਲ ਸਿੱਧੂ ਮੂਸੇਵਾਲਾ ਹੋਊਗਾ, ਪਰ ਸਾਡੇ ਸਾਰਿਆਂ ਦੇ ਉੱਤੋਂ ਦੀ ਲੰਘ ਜਾਂਦਾ ਵੇ। ਸਾਨੂੰ ਹਾਂ, ਸਾਨੂੰ ਕਿਸੇ ਨੂੰ ਨਹੀਂ ਸਮਝ ਆਉਂਦਾ।
ਜੀ, ਹੋਰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਕਾਫੀ ਵਧੀਆ ਲੱਗ ਰਹੇ ਹੋ, ਤੇ ਕੀ ਕਹਿਣਾ ਚਾਹੋਗੇ? ਕੀ ਉਮਰ ਕੀ ਹੋ ਗਈ ਹੈ?
ਸਾਡੀ ਉਮਰ ਇਸ ਵਕਤ ਤਿਹੱਤਰ ਸਾਲ ਦੀ ਹੈ ਜੀ।
ਪਤਾ ਲੱਗਿਆ ਟੀਵੀ ਆਰਟਿਸਟ ਵੀ ਹੋ ਤੁਸੀਂ?
ਰੇਡੀਓ ਟੀਵੀ ਤੇ ਬਹੁਤ ਦੇਰ ਗਾਇਆ।
ਅੱਛਾ
ਇਕਿਆਸੀ ਨੂੰ ਮੈਂ ਪਹਿਲੀ ਵਾਰ ਰੇਡੀਓ ਅਪਰੂਵ ਕੀਤਾ ਸੀਗਾ, ਉਸ ਤੋਂ ਬਾਅਦ ਤਿਰਾਸੀ ਨੂੰ ਮੈਂ ਟੀਵੀ ਤੇ ਅਪਰੂਵ ਹੋਇਆ ਸੀਗਾ।
ਜੀ।
ਤੇ ਕਾਫੀ ਦੇਰ ਤੋਂ ਮੇਰਾ ਜਾਗਰਣ ਗਰੁੱਪ ਹੈ, ਜਾਗਰਣ ਗਰੁੱਪ ਚੱਲ ਰਿਹਾ ਹੈ। ਔਰ ਮੈਂ ਪਹਿਲੀ ਵਾਰ ਨਰਿੰਦਰ ਚੰਚਲ ਦਾ ਮੈਨੂੰ ਨਾਂ ਦਿੱਤਾ ਗਿਆ ਸੀਗਾ। ਮੈਂ ਬੁੱਲੇ ਸ਼ਾਹ ਦੀ ਕਾਫੀ ਬੋਲਦਾ ਹੁੰਦਾ ਸੀਗਾ, ਉਸ ਤੋਂ ਮੇਰਾ ਨਾਮ ਹੀ ਚੰਚਲ ਪੈ ਗਿਆ। ਮੇਰਾ ਨਾਂ ਅੱਜ ਮਦਨ ਚੰਚਲ ਤੇ ਲੋਕੀ ਜ਼ਿਆਦਾ ਜਾਣਦੇ ਨੇ, ਮਦਨ ਲਾਲ ਨੂੰ ਕੋਈ ਨਹੀਂ ਜਾਣਦਾ।
ਮਦਨ ਚੰਚਲ ਜ਼ਿਆਦਾ?
ਹਾਂਜੀ, ਜ਼ਿਆਦਾ ਜਾਣਦੇ ਚੰਚਲ ਦੇ ਨਾਂ ਤੇ ਜਾਣਦੇ ਮੈਨੂੰ।
ਹੈਗਾ ਕੁਝ ਇਦਾਂ ਦਾ ਜਿਹੜਾ ਤੁਸੀਂ ਆਪਣੀ
ਮੈਂ ਕਹਿ ਦਿੰਦਾ ਜਿਹੜਾ ਮੈਂ ਗਾਉਂਦਾ। ਬੇਸ਼ੱਕ ਮੰਦਰ ਮਸਜਿਦ ਤੋੜੋ, ਬੁੱਲੇ ਸ਼ਾਹ ਇਹ ਕਹਤਾ, ਪਰ ਪਿਆਰ ਭਰਾ ਦਿਲ ਕਭੀ ਨਾ ਤੋੜੋ। इस दिल में दिलबर रहता, जिस पलड़े में तुले मोहब्बत, जिस पलड़े में तुले मोहब्बत, उसमें चांदी नहीं तोलना। तौबा मेरी ना ढोलना, मैं नहीं बोलना, बे मैं नहीं बोलना, बे मैं नहीं बोलना, बे मैं नहीं बोलना, आ बे मैं नहीं बोलना, बे मैं नहीं बोलना।
ਬਹੁਤ ਖੂਬਸੂਰਤ ਆਵਾਜ਼ ਹੈ। ਤੁਸੀਂ ਦੇਖ ਸਕਦੇ ਹੋ ਕਿ ਟੀਵੀ ਆਰਟਿਸਟ ਵੀ ਨੇ, ਵੱਡੇ ਸਟਾਰ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਹੈ, ਜਿਹੜੇ ਅੱਜ ਇਸ ਮੰਚ ਦੇ ਵਿੱਚ ਮੌਜੂਦ ਨੇ। ਹਾਲਾਂਕਿ ਕੋਈ ਮੰਚ ਨਹੀਂ ਹੈਗਾ, ਕੋਈ ਸਟੇਜ ਨਹੀਂ ਸਜੀ, ਪਾਰਕ ਹੈ। ਪਾਰਕ ਦੇ ਵਿੱਚ ਆਪਸ ਦੇ ਵਿੱਚ ਰਹਿਣਾ, ਆਪਸ ਦੇ ਵਿੱਚ ਗੱਲ ਕਰਨੀ, ਇੱਕ ਦੂਜੇ ਦੇ ਦਿਲਾਂ ਦੀ ਜਿਹੜੀ ਗੱਲ ਹੈ ਉਹ ਸ਼ੇਅਰ ਕਰਨੀ, ਉਸ ਤੋਂ ਬਾਅਦ ਲੋਕਾਂ ਨੂੰ ਵੀ ਜਿਹੜਾ ਖੁਸ਼ੀ ਦਿੰਦੇ ਨੇ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਵੱਡਾ ਮੈਸੇਜ ਦਿੱਤਾ ਗਿਆ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਇਲਾਕੇ ਨੇ ਉੱਥੇ ਵੀ ਸੀਨੀਅਰ ਸਿਟੀਜ਼ਨ ਜਿਹੜੇ ਨੇ, ਜੇਕਰ ਉਹਨਾਂ ਨੂੰ ਨਹੀਂ ਪਤਾ ਤੇ ਉਹ ਇੱਥੇ ਪਹੁੰਚਣ, ਇੱਥੇ ਪਹੁੰਚਣ ਤੋਂ ਬਾਅਦ ਲੋਕਾਂ ਨਾਲ ਵੀ ਗੱਲਬਾਤ ਕਰਨ, ਇਹਨਾਂ ਦੇ ਨਾਲ ਮਿਲ ਕੇ ਇੱਕ ਵੱਡੀ ਟੀਮ ਬਣੇ ਤੇ ਆਉਣ ਆਉਣ ਵਾਲੇ ਵਕਤ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੀ ਜਿਹੜੀ ਸੋਚ ਹੈ ਕਿਤੇ ਨਾ ਕਿਤੇ ਅੱਜ ਦੀ ਜਨਰੇਸ਼ਨ ਤੋਂ ਬਹੁਤ ਉੱਪਰ ਲੈਵਲ ਦੀ ਹੈ। ਸੋ ਕਿਤੇ ਨਾ ਕਿਤੇ ਜਿਹੜੀ ਅੱਜ ਦੀ ਜਨਰੇਸ਼ਨ ਹੈ ਉਹ ਇਹਨਾਂ ਨੂੰ ਨਹੀਂ ਜਾਣਦੀ, ਇਹਨਾਂ ਨਾਲ ਗੱਲ ਨਹੀਂ ਕਰਦੀ, ਸੋਚਦੀ ਨਹੀਂ। ਸੋ ਕਾਫੀ ਉਮਰ ਜਿਹੜੀ ਹੋ ਚੁੱਕੀ ਹੈ। ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਇਹ ਇਹ ਕਲਾਕਾਰ ਆ ਜੀ, ਅਸੀਂ ਤਾਂ ਇਹਦੇ ਦਰਸ਼ਨ ਕਰਨ ਆਉਂਦੇ ਆ, ਅਸੀਂ ਉਸ ਕਲਾਕਾਰ ਨਹੀਂ।
ਅੱਛਾ, ਤੁਸੀਂ ਮੰਨਦੇ ਹੋ ਕਿ ਆਉਣਾ ਚਾਹੀਦਾ ਇੱਥੇ ਲੋਕਾਂ ਨੂੰ?
ਹਾਂ, ਆਉਣਾ ਜਾ- ਅਸੀਂ ਘਰ ਵੱਲ ਟਾਈਮ ਛੱਡ ਕੇ ਆਉਂਦੇ ਜੀ, ਇਹ ਕਲਾਕਾਰ ਉਹਨਾਂ ਨਾਲ ਗੱਲ ਕਰੂ।
ਅੱਛਾ, ਹੋਰ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਜ਼ੁਰਗ ਨੇ, ਉਹ ਉਹਨਾਂ ਨੂੰ ਆਉਣਾ ਚਾਹੀਦਾ ਇੱਥੇ?
ਮੈਂ ਇਹਨਾਂ ਨਾਲ ਗੱਲ ਕਰੋ ਜੀ ਤੁਸੀਂ।
ਆਉਣਾ ਚਾਹੀਦਾ, ਆਉਣਾ ਚਾਹੀਦਾ,
जी, आना चाहिए, आना चाहिए।
ਆਉਣਾ ਚਾਹੀਦਾ।
हाँ जी,
ਜਿਹੜੇ ਹੋਰ ਸ਼ਹਿਰ 'ਚ ਨੇ।
उन, उनको भी एक टीम बनानी चाहिए ऐसे बुजुर्गों को, ताकि इसमें प्यार बनता है, एक परिवार बनता है हमारा, इसमें हमारा एक परिवार बनता है सर।
ਹੂੰ ਬਿਲਕੁਲ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਜਦੋਂ Song ਹੋ ਰਿਹਾ ਸੀਗਾ, ਜਦੋਂ ਗਾਣਾ ਗਾ ਰਹੇ ਸੀਗੇ, ਕਾਫੀ ਕੁਝ ਨਵਾਂ ਤੁਹਾਡਾ ਫੇਸ ਵੀ ਹੈ, ਨੱਚ ਵੀ ਰਹੇ ਸੀਗੇ ਨਾਲ ਨਾਲ, ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹਦੇ ਬਾਰੇ ਬਹੁਤ ਅੱਛੀ ਗੱਲ ਹੈ। ਜਦ ਨੱਚਦੇ ਆ ਅਸੀਂ, ਕਿੰਨੀ ਉਮਰ, ਛਿਆਹਠ ਸਾਲ ਉਮਰ ਹੈ, ਅਸੀਂ ਆਪਣੇ ਆਪਣੇ ਬੁੱਢੇ ਨਹੀਂ ਸਮਝਦੇ, ਇੱਥੇ ਆ ਕੇ ਜਵਾਨ ਸਮਝਦੇ ਹਾਂ। ਔਰ ਜਿਹੜਾ ਵੀ ਆਂਦਾ ਸੁਣਦਾ, ਉਹ ਵੀ ਜਵਾਨ ਆਪਣੇ ਆਪ ਨੂੰ ਬਣਿਆ ਹੁੰਦਾ। ਤੇ ਸਾਨੂੰ ਗਾਉਣ ਦਾ ਬਹੁਤ ਹੀ ਮਜ਼ਾ ਆਉਂਦਾ। ਜਦ ਵੀ ਅਸੀਂ ਗਾਉਂਦੇ ਹਾਂ, ਲੋਕ ਸੁਣਦੇ, ਤਾੜੀਆਂ ਮਾਰਦੇ, ਸਾਨੂੰ ਦਿਲ ਨੂੰ ਖੁਸ਼ੀ ਹੁੰਦੀ ਹੈ, ਸਾਡੇ ਦਿਲ ਨੂੰ ਤਸੱਲੀ ਹੁੰਦੀ ਕਿ ਹਾਂ ਵੀ ਅਸੀਂ ਕੁਛ ਗਾਇਆ।
ਬਿਲਕੁਲ। ਸੋ ਦੱਸਦੇ ਕਿ ਜੇਕਰ ਸ਼ਹਿਰ ਦੇ ਵਿੱਚ ਤੁਸੀਂ, ਜੀ ਕੀ ਕਹਿਣਾ
ਸਭ ਤੋਂ ਪਹਿਲੀ ਤਾਂ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰੂੰਗਾ, ਕਿੰਨੇ ਵੀ ਸਾਡੇ ਟੀਮ ਦੇ ਮੈਂਬਰ ਆ, ਸਾਡੇ ਤੋਂ ਸੀਨੀਅਰ ਬੰਦੇ ਆ, ਕਿਉਂਕਿ ਗਾਇਕੀ ਇੱਕ ਐਦਾਂ ਦੀ ਚੀਜ਼ ਆ, ਇੱਕ ਸਰਸਵਤੀ ਮਾਤਾ ਦੀ ਪੂਜਾ।
ਜੀ?
ਆਪਾਂ ਸਾਰਿਆਂ ਦੇ ਦਿਲਾਂ ਦੀ ਗੱਲਾਂ ਕਰਦੇ ਆ, ਗਾਣੇ ਦੇ ਵਿੱਚ ਜਵਾਬ ਦਿੰਦੇ ਆ। ਦੋ ਅੰਤਰੇ ਮੈਂ ਵੀ ਕਹਿ ਕੇ ਦਿਖਾਊਂਗਾ।
ਜੀ।
ਜੋ ਮੈਨੂੰ ਗਾਇਕੀ ਦਾ ਮਤਲਬ ਹੁੰਦਾ ਕਿ ਸਫਾਈ ਚ ਕਹਿਣਾ, ਇੱਕ ਇੱਕ ਲਫ਼ਜ਼ ਸਮਝ ਆਵੇ ਮੋਤੀਆਂ ਦੀ ਤਰ੍ਹਾਂ।
ਹੂੰ
ਗਾਂਧੀ ਪੂਰੀ ਦੁਨੀਆ ਫਿਰਦੀ ਆ, ਸੁਰ ਤਾਲ ਜ਼ਰੂਰੀ ਹੈ ਇਹ ਕੰਮ।
ਲਾ ਕੇ ਦਿਖਾਓ ਸੁਰਤਾਲ।
ਹਾਂ। ਜਿੰਨੀਆਂ ਤਨ ਮੇਰੇ ਤੇ ਲੱਗੀਆਂ ਤੇ ਤੈਨੂੰ ਕੀ ਲੱਗੇ ਤੇ ਤੂੰ ਜਾਣੇ, ਗੁਲਾਮ ਫਰੀਦ ਦਾ ਦਿਲ ਉਥੇ ਦਈਏ, ਕਿੱਥੇ ਅਗਲਾ ਕਦਰ ਨੂੰ ਜਾਣੇ। ਜਿੰਨੀਆਂ ਤਨ ਮੇਰੇ ਤੇ ਲੱਗੀਆਂ ਤੈਨੂੰ ਕੀ ਲੱਗੇ ਤੇ ਤੂੰ ਜਾਣੇ, ਨੰਗੇ ਬਦਨ ਮੇਰੇ ਮਾਰਨ ਸ਼ਮਕਾਂ ਤੇ ਮੇਰੇ ਰੋਂਦੇ ਨੈਣ ਨਿਮਾਣੇ।
ਉਹ ਪਹਿਲੇ ਮੇਰਾ ਹੋ ਕੇ, ਉਹ ਮੇਰੀਆਂ ਨੀਂਦਾਂ ਖੋ ਕੇ ਛੱਡ ਨਾ ਜਾਵੀਂ ਸੱਜਣਾ, ਮੈਂ ਮਰ ਜਾਣਾ ਰੋ ਰੋ ਕੇ।
ਬਹੁਤ ਹੀ ਖੂਬਸੂਰਤ ਆਵਾਜ਼, ਵੱਡੇ ਵੱਡੇ ਕਲਾਕਾਰ ਜਿਹੜੇ ਆਪਸ ਦੇ ਵਿੱਚ ਖੁਦ ਬੈਠੇ ਨੇ, ਸੀਨੀਅਰ ਸਿਟੀਜ਼ਨਸ ਨੇ, ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਿੱਤਾ ਕਿ ਜਿਹੜੇ ਲੋਕ ਨੇ, ਜਿਹੜੇ ਬਜ਼ੁਰਗ ਨੇ, ਜੇਕਰ ਬਜ਼ੁਰਗ ਤੁਹਾਡੇ ਘਰਾਂ ਦੇ ਵਿੱਚ, ਇਹ ਅੱਜ ਦੀ ਜਨਰੇਸ਼ਨ ਨੂੰ ਵੱਡਾ ਮੈਸੇਜ ਹੈ ਕਿ ਜੇਕਰ ਬੋਰ ਹੋ ਜਾਂਦੇ ਨੇ ਤੇ ਉਹਨਾਂ ਨੂੰ ਇਸ ਥਾਂ ਤੇ ਲਿਆਓ, ਇੱਥੇ ਲਿਆ ਕੇ ਇੱਕ ਵੱਡੀ ਟੀਮ ਬਣਾਓ ਤੇ ਆਪਸ ਦੇ ਵਿੱਚ ਉਹ ਜਦੋਂ ਆਪਣੇ ਸਾਥੀਆਂ ਨਾਲ ਮਿਲਣਗੇ ਤੇ ਕਿਤੇ ਨਾ ਕਿਤੇ ਉਹਨਾਂ ਦੀ ਸਿਹਤ ਵਿੱਚ ਵੀ ਕਾਫੀ ਫਰਕ ਦੇਖਣ ਨੂੰ ਮਿਲੂਗਾ, ਉਹ ਖੁਦ ਵੀ ਸਹੀ ਹੋਣਗੇ। ਸੋ ਕਿਤੇ ਨਾ ਕਿਤੇ ਆਉਣ ਵਾਲਾ ਵਕਤ ਵੀ ਕਾਫੀ ਵਧੀਆ ਹੋਊਗਾ। ਪਰ ਦੇਖਣਾ ਹੋਵੇਗਾ ਕਿ ਸ਼ੁਰੂਆਤ ਜਿਹੜੀ ਹੈ ਹਲਕਾ ਨਾਰਥ ਦੇ ਵਿੱਚੋਂ ਸ਼ੁਰੂ ਹੋ ਚੁੱਕੀ ਹੈ, ਸ਼ੈੱਡ ਵੀ ਦਿੱਤਾ ਗਿਆ ਹੈ, ਟੀਮ ਵੀ ਬਣ ਚੁੱਕੀ ਹੈ। ਹੁਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕਿਸ ਕਿਸ ਇਲਾਕਿਆਂ ਦੇ ਵਿੱਚ ਜਾਂ ਲੁਧਿਆਣਾ ਸ਼ਹਿਰ ਦੇ ਕਿਸ ਕਿਸ ਇਲਾਕਿਆਂ ਦੇ ਵਿੱਚ ਇਹ ਜਿਹੜੀ ਟੀਮ ਹੈ ਦੇਖਣ ਨੂੰ ਮਿਲਦੀ ਹੈ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਰਾਣਾ, ਧੰਨਵਾਦ।